ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਧੁੱਪ ਬਹੁਤ ਸੋਹਣੀ ਆ। ਆਪਾਂ ਵੀ ਹੁਣ ਸਾਰਾ ਕੰਮ ਧੰਦਾ ਨਿਬੇੜ ਕੇ ਫ੍ਰੀ ਹੋਏ ਆ। ਮੈਂ ਕਿਹਾ ਵੀ ਹੁਣ ਚੱਲ ਜੂਸ ਪੀਨੇ ਆ। ਟਾਈਮ ਹੋ ਗਿਆ ਹੁਣ 1:30 ਵੱਜ ਗਿਆ ਏ ਤੇ ਅੱਜ ਮੌਸਮ ਹੈਗਾ ਤਾਂ ਬਹੁਤ ਵਧੀਆ। ਚੱਲ ਲਿਆ ਮੈਂ ਛਿੱਲ ਦਿੰਦੀ ਆ ਜੂਸ। ਆਹ ਕਿੰਨੂ ਦੇਖੋ ਜੀ, ਇਹ ਮਸ਼ੀਨ ਦੇ ਨਾਲ ਨਾ ਬਹੁਤ ਸੌਖੇ ਤਰੀਕੇ ਨਾਲ ਇਹ ਜੂਸ ਨਿਕਲ ਜਾਂਦਾ ਏ। ਕੋਈ ਇੰਨਾ ਬਾਹਲਾ ਟਾਈਮ ਨਹੀਂ। ਜਿਹੜੇ ਆਪਣੇ ਪੈਰਾਂ ਨੀਚੇ ਹੁੰਦੇ ਹੈਗੇ ਜੂਸਰ, ਉਹ ਹੈਂਡਲ ਵਾਲੇ, ਉਹਦਾ ਨਾਲ ਸਾਫ਼ ਕਰਨਾ ਵੀ ਔਖਾ ਤਾਂ, ਉਹਦੇ ਵਿੱਚ ਨਾ ਕਾਲਾ ਕਾਲਾ ਜਿਹਾ ਜੂਸ ਆਈ ਜਾਂਦਾ ਤਾ।
ਹੈਂਡਲ ਵਾਲੀ?
ਇਹ ਮਸ਼ੀਨ ਨਾਲੇ ਧੋਣੀ ਵੀ ਸੌਖੀ, ਜੂਸ ਵੀ ਬਹੁਤ ਵਧੀਆ ਨਿਕਲਦਾ ਹੈ।
ਇਹ ਠੀਕ ਹੈ, ਛੇਤੀ ਕੰਮ।
ਦੇਖੋ ਜੀ, ਅੱਜ ਸਵੇਰੇ ਸਵੇਰੇ ਨਾ ਛੋਟੂ ਸਾਜਰੇ ਖੇਤ ਨੂੰ ਜਾਣ ਤੋਂ ਪਹਿਲਾਂ ਨਾ ਕਿੰਨੂਆਂ ਦੀ ਬਾਲਟੀ ਤੋੜ ਕੇ ਰੱਖ ਗਿਆ। ਕਹਿੰਦਾ, "ਬੀਬੀ ਜੀ, ਫੇਰ ਮੇਰਾ ਲੱਗਣਾ ਨਹੀਂ ਹੈਗਾ ਟਾਈਮ।" ਚੱਲ ਹੁਣ ਦੇਖੋ ਜੀ, ਹੁਣ ਆਪਾਂ ਦੁਪਹਿਰ ਵੇਲੇ ਨਾ ਤਿੱਖੀ ਪੈਂਦੀ ਹੈ ਧੁੱਪਾਂ, ਤੇ ਹੁਣ ਆਪਾਂ ਜੂਸ ਪੀਵਾਂਗੇ। ਬਾਅਦ ਵਿੱਚ ਤੇ ਆਪਣੀ ਕਣਕ ਵੀ ਸੁੱਕੀ ਪਈ ਹੈ, ਉਹਦਾ ਵੀ ਕਰਨਾ ਹੈ ਪੀਣਾ। ਮੈਂ ਕਿਹਾ ਪਹਿਲਾਂ ਜੂਸ ਪੀ ਲਈਏ।
ਇਹਨੂੰ ਵੀ ਹੁਣ ਕਈ ਦਿਨ ਹੋ ਗਏ।
ਇਹਨੂੰ 7-8 ਦਿਨ ਹੋ ਗਏ, ਕਣਕ ਸੁੱਕਦੀ ਨਹੀਂ ਹੈਗੀ।
ਫਿਰ ਤਾਂ ਆਇਆ ਨਾ ਵੀ ਦੁਪਹਿਰਾ ਹੁਣ ਦਿਨ ਘੱਟ ਹੁੰਦਾ।
ਅੱਧੀ ਰਾਤੀ ਡਰਾਈ ਕਲੀਨ ਕੀਤਾ ਤਾਂ ਸੂਟ।
ਹਾਂ, ਕਾਫੀ ਟਾਈਮ ਹੋ ਗਿਆ। ਹੁਣ ਆਏ ਆ ਨਾ ਗਾਹਾਂ ਗਾਹਾਂ ਤਾਂ ਕਣਕ ਸੁੱਕਣੀ ਨਹੀਂ ਹੈਗੀ ਬਿਲਕੁਲ ਵੀ।
ਕਿੰਨੇ ਦਿਨ ਹੋ ਗਏ?
ਇੱਕ ਦਿਨ ਖੰਨੇ ਵੀ ਜਾ ਕੇ ਡਰਾਈ ਕਲੀਨ ਦੇ ਆਈਏ, ਕੋਟ ਪੈਂਟ ਡਰਾਈ ਕਲੀਨ।
ਇਹ ਪੰਡ ਬੰਨ੍ਹੀ ਪਈ ਆ ਕੱਪੜਿਆਂ ਦੀ ਪੰਡ, ਵਿੱਚੇ ਕੋਟ ਪੈਂਟ।
ਮੈਂ ਆਹ ਪਾਵਾਂ?
ਕਿਹੜਾ?
ਛਿਲਕਾ।
ਛਿਲਕਾ ਇੱਥੇ ਇੱਕ ਨੀਲੀ ਜਿਹੀ ਟੋਕਰੀ ਪਈ ਤੇ ਉਹ ਕਿੱਥੇ ਗਈ?
ਆਹ ਇਹ ਚ ਪਾ ਦੋ।
ਆਹ ਪਈ ਟੋਕਰੀ ਚ ਪਾ ਦੇ। ਫੇਰ ਹੇਠਾਂ ਨਾ ਗਿੱਲਾ ਗਿੱਲਾ ਜਿਹਾ ਹੋ ਜਾਂਦਾ। ਇਹ ਮੱਝਾਂ ਨੂੰ ਪਾ ਦਿਓ, ਮੱਝਾਂ ਬਹੁਤ ਖੁਸ਼ ਹੋ ਕੇ ਖਾਂਦੀਆਂ ਨੇ। ਐਤਕੀ ਇਹਦੇ ਵਿੱਚ ਨਾ ਥੋੜਾ ਬਹੁਤਾ ਨਾ ਰੇਹ ਪਾਓ ਦੇਸੀ ਲਿਆ ਕੇ, ਹੈਂ। ਇਹਨਾਂ ਦਾ ਨਾ ਸਾਈਜ਼ ਪਤਾ ਨਹੀਂ ਕਾਹਤੇ ਛੋਟਾ ਜਿਹਾ ਹੀ ਹੋਣ ਲੱਗ ਗਿਆ।
ਇਹਦੇ ਵਿੱਚ ਉਹ ਮਾਈਕਰੋ ਨਿਊਟ੍ਰੀਐਂਟ ਆਉਂਦਾ, ਉਹ ਪਾਉਣਾ।
ਨਾਲੇ ਨਾ ਐਤਕੀ ਸਰਦੀਆਂ ਲੰਘੇ ਤੇ ਬਾਅਦ ਨਾ ਪੰਜ ਚਾਰ ਬੂਟੇ ਹੋਰ ਲਿਆ ਕੇ ਲਾਓ ਕਿੰਨੂਆਂ ਦੀ, ਹੋਰ ਲਾਓ।
ਉਰੇ ਰੱਖ।
ਇਹਦਾ 2 ਸਾਲ ਚ ਹੋ ਜਾਂਦੇ ਨੇ ਖਾਸੇ।
ਉਧਰ ਆਪਣੇ ਤਾਂ ਖੇਤ ਵਿੱਚ ਜਿੰਨੇ ਮਰਜ਼ੀ ਲਾ ਦਿਓ ਬੂਟੇ, ਲਾਈਨ ਬੰਨ੍ਹ ਕੇ ਨਾ ਇਸ ਤਰ੍ਹਾਂ ਲਾ ਦਿਓ। ਘਰ ਦੇ ਕਿੰਨੂਆਂ ਦੀ ਮੌਜ ਬਹੁਤ ਹੈ, ਨਾਲੇ ਵਧੀਆ ਫਰੈਸ਼ ਜੂਸ ਮਿਲ ਜਾਂਦਾ। ਹੁਣ ਤਾਂ ਬਹੁਤ ਸੋਹਣੇ ਮਿਸਰੀ ਵਰਗੇ ਮਿੱਠੇ ਹੋ ਗਏ।
ਨਾ, ਹੁਣ ਤਾਂ ਪੂਰੇ ਮਿੱਠੇ। ਹੁਣ ਤਾਂ ਚੀਨੀ ਪਾਉਣ ਦੀ, ਮਿੱਠਾ ਪਾਉਣ ਦੀ।
ਨਾ ਨਾ, ਚੀਨੀ ਪਾ ਕੇ ਨਹੀਂ ਪੀਣਾ ਚਾਹੀਦਾ ਹੈਗਾ।
ਪਹਿਲਾਂ ਹੀ ਚੀਨੀ ਵਰਗਾ।
ਬਿਨਾਂ ਚੀਨੀ ਤੇ ਹੀ ਪੀਣਾ ਚਾਹੀਦਾ ਇਹ। ਮੈਂ ਇਹਨੂੰ ਪੁੱਛਿਆ ਰਾਤ ਨੂੰ ਛੋਟੂ ਨੂੰ, ਹੈਂ, ਕਹਿੰਦਾ, "ਤੁਸੀਂ ਮੇਰੀ ਵੀਡੀਓ ਪਾਤੀ?" ਮੈਂ ਕਿਹਾ, "ਹਾਂ, ਪਾਤੀ ਹੈ।" ਕਹਿੰਦਾ, "ਰੇਖਾ ਨੇ ਦੇਖੀ ਵੀਡੀਓ।" ਕਹਿੰਦਾ, "ਰੇਖਾ ਕਹਿੰਦੀ ਹੈ, ਛੋਟੂ ਤੁਸੀਂ ਜੂਸ ਪੀਣਾ ਸ਼ੁਰੂ ਕਰਤਾ।" ਕਹਿੰਦਾ, "ਅਸੀਂ ਤਾਂ ਡੇਲੀ ਜੂਸ ਪੀਂਦੇ ਆ।" ਕਹਿੰਦੀ, "ਕਿਤੇ ਬੂਟੇ ਖਾਲੀ ਨਾ ਕਰ ਦਿਓ।" ਕਹਿੰਦੀ, "ਮੇਰੇ ਵਾਸਤੇ ਵੀ ਰੱਖ ਲਿਓ।"
ਕੋਈ ਨਹੀਂ, ਆ ਜਾਵੇ ਫਿਰ।
ਮੈਂ ਕਿਹਾ, "ਕੋਈ ਨਾ, ਤੇਰੇ ਵਾਸਤੇ ਤਾਂ ਵਾਧੂ ਲੱਗੇ ਹੋਏ ਨੇ।"
ਕਹਿੰਦੀ ਮੇਰਾ ਨਾ ਦੀਦੀ ਬਿਲਕੁਲ ਵੀ ਉੱਥੇ ਦਿਲ ਨਹੀਂ ਲੱਗਦਾ ਹੈਗਾ। ਕਹਿੰਦੀ ਬਸ ਤੁਹਾਡੀ ਵੀਡੀਓ ਕੱਢ ਕੱਢ ਦੇਖੀ ਜਾਂਦੀ ਵੀ ਮੈਂ ਦੀਦੀ ਕੋਲ ਕਦ ਚਲੇ ਜਾਵਾਂ, ਛੇਤੀ ਤੋਂ ਛੇਤੀ ਜਾਵਾਂ। ਇੰਨੀ ਉਹਨੂੰ ਕਾਹਲੀ ਆਈ ਪਈ ਹੈ।
ਹੁਣ ਤਾਂ ਐਨ ਪੂਰੀਆਂ ਫਾੜੀਆਂ ਵਧੀਆ ਬਣ ਗਈਆਂ।
ਇਹ ਪੂਰੀਆਂ ਐਨ ਹੋ ਗਈਆਂ, ਐਨ ਪੂਰੀਆਂ ਮਿੱਠਾ ਪਿਆ।
ਐਨ ਸੰਤਰੇ ਵਰਗੀਆਂ ਬਣ ਗਈਆਂ।
ਇਹ ਤਾਂ ਜਿਵੇਂ ਹੁਣ ਧੁੱਪਾਂ ਦੇ ਵਿੱਚ ਬੰਦਾ ਕੰਮ ਕੁੰਮ ਨਿਬੇੜ ਕੇ ਬੈਠਾ ਨਾ, ਜਦ ਦਿਲ ਕਰਦਾ ਬਸ ਆਪਣੇ ਤੋੜ ਕੇ ਖਾ ਲਓ, ਬਹੁਤ ਵਧੀਆ ਲੱਗਦੀਆਂ ਨੇ।
ਐਨ ਪੂਰੀ ਫਾੜੀ ਬਣ ਗਈ।
ਜਿਵੇਂ ਇਹਦਾ ਹਾਂ ਨਾ ਸੰਤਰੇ ਦਾ ਛਿਲਕਾ ਨਹੀਂ ਹੈਗਾ, ਜਿਵੇਂ ਆਪਣੇ ਫੇਸ ਤੇ ਨਾ ਫਿੰਸੀਆਂ ਹੋ ਜਾਂਦੀਆਂ ਨਾ, ਕਾਲੇ ਕਾਲੇ ਦਾਗ ਜੇ ਪੈ ਜਾਂਦੇ ਆ, ਪਿੰਪਲਸ ਵਗੈਰਾ ਇਸ ਤਰ੍ਹਾਂ ਹੋ ਜਾਂਦੇ ਨਾ, ਇਹਨੂੰ ਨਾ ਇਸ ਤਰ੍ਹਾਂ ਜਿਹੜੀ ਇਹਦੀ ਸੰਤਰੇ ਦੀ ਛਿਲਕ ਹੁੰਦੀ ਆ, ਇਹਨੂੰ ਆਪਣੇ ਫੇਸ ਤੇ ਘਸਾ ਲਓ, ਉਹਦੇ ਨਾਲ ਬਹੁਤ ਜ਼ਿਆਦਾ ਨਾ ਕਾਲੇ ਦਾਗ ਦਬ ਜਾਂਦੇ ਆ। ਚਾਹੇ ਤੁਸੀਂ ਇਹਨੂੰ ਸੁਕਾ ਕੇ ਵੀ ਨਾ ਇਸ ਤਰ੍ਹਾਂ ਇਹਦਾ ਪਾਊਡਰ ਵੀ ਰੱਖ ਸਕਦੇ ਆ, ਵਿੱਚ ਕੱਚਾ ਦੁੱਧ ਪਾ ਕੇ ਨਾ, ਵਿੱਚ ਗੁਲਾਬ ਜਲ ਪਾ ਕੇ, ਉਹ ਵੀ ਤੁਸੀਂ ਇਸ ਤਰੀਕੇ ਨਾਲ ਫੇਸ ਤੇ ਲਾ ਸਕਦੇ ਆ। ਜਿਵੇਂ ਸਰਦੀ ਦੇ ਦਿਨਾਂ ਦੇ ਵਿੱਚ ਨਾ ਆਪਣੀ ਨਾ ਚਮੜੀ ਖੁਸ਼ਕ ਖੁਸ਼ਕ ਜਿਹੀ ਹੋ ਜਾਂਦੀ ਹੈ ਨਾ, ਉਹਦੇ ਵਾਸਤੇ ਬਹੁਤ ਵਧੀਆ ਸਕਰਬ ਜਿਹਾ ਬਣ ਜਾਂਦਾ ਇਹ। ਤੇ ਅਸੀਂ ਇਸ ਤਰੀਕੇ ਨਾਲ ਨਾ ਬਾਲਟੀ ਭਰ ਲਈ ਕਿੰਨੂਆਂ ਦੀ। ਭਾਈ ਮਾਮੀ ਨੂੰ ਪਹਿਲਾਂ ਤਾਂ ਦੇਤਾ ਬੜਾ ਗਲਾਸ ਭਰ ਕੇ, ਸਾਰਿਆਂ ਨੇ ਪੀ ਲਿਆ। ਕਹਿੰਦੇ ਵੀ ਮਾਮੀ ਨੂੰ ਵੀ ਇੱਕ ਗਲਾਸ ਹੋਰ ਦੇ ਦਿਓ। ਭਾਈ ਮਾਮੀ ਜੀ ਨੂੰ ਜਦ ਦਿੱਤਾ, ਭਾਈ ਮਾਮੀ ਨੇ ਤਾਂ ਸਾਡੇ ਗੱਲਾਂ ਬਾਤਾਂ ਨਾਲ ਸੀਗਾ, ਮਾਮੀ ਜੀ ਤੁਸੀਂ ਪੀ ਲਓ। ਭਾਈ ਪੀ ਲਿਆ ਮਾਮੀ ਨੇ। ਮਾਮੀ ਕਹਿੰਦੀ ਜੈ ਰਹੇ ਹੋ ਤੁਸੀਂ ਮੇਰਾ ਢਿੱਡ ਪਾੜਨਾ, ਕਹਿੰਦੀ ਇੰਨਾ ਜੂਸ ਪਿਲਾਤਾ ਤੁਸੀਂ ਮੈਨੂੰ। ਮੈਂ ਕਿਹਾ ਜਦ ਮੈਂ ਆਹ ਜੂਸ ਕੱਢਦੀ ਆ ਨਾ, ਮਾਮੀ ਦੀ ਗੱਲ ਮੈਨੂੰ ਜ਼ਰੂਰ ਯਾਦ ਆ ਜਾਂਦੀ ਹੈ। ਜ਼ਿਆਦਾ ਤੋੜਤੇ ਆ।
ਉਹੀ ਨੇ।
ਨਹੀਂ।
ਇੰਨੇ ਨਾ ਕਹਿੰਦੇ ਤੋੜਿਆ ਕਰ, ਕਹਿੰਦੇ ਵੀ ਥੋੜੇ ਤੋੜਨੇ ਚਾਹੀਦੇ, ਇੰਨਾ ਕਿਤੇ ਜੂਸ ਪੀ ਹੁੰਦਾ ਹੈ। ਹੁਣ ਕੱਲ੍ਹ ਨੂੰ ਨਾ ਤੜਾਇਓ ਤੇ ਆ 2 ਦਿਨ ਚਲਾਓ ਬਾਲਟੀ ਜਿਹੜੀ ਜੂਸ ਦੀ ਆ। ਕਿਆ ਫਾਇਦਾ ਇੰਨੀ ਛੇਤੀ, ਫਿਰ ਛੇਤੀ ਮੁੱਕ ਜਾਣਗੇ। ਉਹ ਤਾਂ ਤੋੜੀ ਜਾਂਦਾ ਫਟਾਫਟ।
ਖੰਨੇ ਨੂੰ ਫਿਰ ਜਾਣਾ।
ਇੱਕ ਤਾਂ ਕਣਕ ਪਾਉਣੇ ਨੂੰ ਪਈ ਐ, ਅੱਜ ਤਾਂ ਜਾ ਨਹੀਂ ਹੋਣਾ ਹੈਗਾ। ਹਲੇ ਮੇਰੇ ਮਸ਼ੀਨ ਚੱਲਦੀ ਆ ਕੱਪੜਿਆਂ ਨੂੰ, ਕੱਲ੍ਹ ਨੂੰ ਦੇਖਾਂਗੇ। ਕੱਲ੍ਹ ਨੂੰ ਸਵੇਰੇ 10:30 ਕੁ ਵਜੇ ਕਿਤੇ ਜਾ ਹੁੰਦਾ ਏ।
ਅੱਛਾ।
ਰੋਟੀ ਰੂਟੀ ਦਾ ਕੰਮ ਨਿਬੇੜ ਕੇ ਸਰਦੀਆਂ ਵਾਲੇ ਸੂਟ ਲੈ ਕੇ ਆਉਣੇ ਆ। ਇਹ ਦੇਖ ਲੈ, ਸੂਟਾਂ ਦਾ ਕੰਮ ਨਿਬੜਦਾ ਕਿਤੇ, ਕਦੇ ਗਰਮੀ ਵਾਲੇ ਲਿਆਓ, ਕਦੇ ਸਿਆਲ ਵਾਲੇ ਲਿਆਓ।
ਚੱਲ ਫਿਰ ਕੱਲ੍ਹ ਨੂੰ।
ਇੱਕ ਨਾ ਮੈਂ ਵੀਡੀਓ ਦੇਖੀ ਹੈ, ਉਹ ਇੱਕ ਨਾ ਭਾਈ ਕਹਿੰਦਾ ਆਪਣੀ ਨਾ, ਹਾਂ ਭੈਣ ਕਹਿੰਦੀ ਆਪਣੇ ਘਰ ਵਾਲੇ ਨੂੰ, ਕਹਿੰਦੀ ਜੀ ਤੁਹਾਡਾ ਟਾਈਮ ਹੈਗਾ ਏ? ਉਹ ਕਹਿੰਦਾ ਕੀ ਗੱਲ? ਕਹਿੰਦੀ ਮੈਂ ਸੂਟ ਲੈ ਕੇ ਆਉਣੇ ਸਿਆਲ ਵਾਲੇ। ਉਹ ਕਹਿੰਦਾ ਅੱਛਾ। ਉਹ ਕਹਿੰਦਾ ਤੁਹਾਡੇ ਸੂਟ ਹੀ ਨਹੀਂ ਮੁੱਕਦੇ, ਕਦੇ ਗਰਮੀਆਂ ਵਾਲੇ, ਕਦੇ ਸਿਆਲ ਵਾਲੇ, ਕਦੇ ਭੋਗ ਵਾਲੇ, ਕਦੇ ਵਿਆਹ ਵਾਲੇ ਹੈ। ਉਹ ਕਹਿੰਦੀ ਜੀ ਤੀਵੀਆਂ ਨੇ ਤਾਂ ਹੁਣ ਸੂਟੇ ਪਾਉਣੇ ਆ। ਉਹ ਕਹਿੰਦਾ ਚਾਹੇ ਸਾਡੇ ਵਿਆਹ ਹੋਵੇ ਚਾਹੇ ਭੋਗ ਹੋਵੇ, ਕਹਿੰਦਾ ਕੁੜਤਾ ਪਜਾਮਾ ਪਾ ਕੇ ਹੀ ਚਲੇ ਜਾਣਾ। ਕਹਿੰਦਾ ਤੁਹਾਡੇ ਤਾਂ ਸਾਰਾ ਦਿਹਾੜੀ ਨਾ ਸੂਟ ਹੀ ਨਹੀਂ ਲੋਟ ਆਉਂਦੇ ਹੈਗੇ।
ਮੈਨੂੰ ਬਹੁਤ ਹਾਸੀ ਆਈ ਉਹਦੀ। ਕਹਿੰਦਾ ਜੇ ਭੋਗ ਨੂੰ ਜਾਣਾ ਹੈ ਤਾਂ ਵੀ ਕਹਿੰਦਾ ਅਲੱਗ ਸੂਟ ਹੁੰਦਾ ਏ, ਜੇ ਕਿਸੇ ਪ੍ਰੋਗਰਾਮ ਤੇ ਜਾਣਾ ਕਹਿੰਦਾ ਤਾਂ ਵੀ ਅਲੱਗ ਸੂਟ ਹੁੰਦਾ ਏ। ਕਹਿੰਦਾ ਇੰਨਾ ਖਰਚਾ ਵਧਾਇਆ ਪਿਆ ਏ।
ਚਲ ਐਂ ਤਾਂ ਹੁਣ ਪਾਉਣੇ ਹੀ ਪੈਂਦੇ ਨੇ।
ਇਹ ਤਾਂ ਦੁਨੀਆਦਾਰੀ ਹੈ, ਚੱਲੀ ਜਾਣਾ ਕੰਮ।
ਤੁਹਾਡੇ ਵੀ ਰੋਜ਼ ਨਵੇਂ ਹੁੰਦੇ ਨੇ।
ਕਹਿੰਦੀ ਤੁਹਾਡੇ ਸੂਟ ਨਵੇਂ ਹੁੰਦੇ ਆ, ਜੇ ਹੁਣ ਕੱਢ ਕੇ ਨਹੀਂ ਪਾਉਂਗੇ ਉਹਨੂੰ ਰੱਖਣ ਦਾ ਵੀ ਕੀ ਫਾਇਦਾ ਏ। ਨਜ਼ਰ ਨਾ ਲਾਦੀ ਭਾਈ ਨਵੇਂ ਨਵੇਂ ਨੂੰ। ਸ਼ੌਕ ਹੁੰਦਾ ਬੰਦੇ ਨੂੰ ਕੱਪੜੇ ਪਾਉਣ ਦਾ, ਕਿਸੇ ਨੂੰ ਸ਼ੌਕ ਹੁੰਦਾ ਏ ਨਹੀਂ ਪਾਉਣ ਦਾ, ਕਿਸੇ ਨੂੰ ਹੁੰਦਾ ਸ਼ੌਕ ਪਾਉਣੇ ਦਾ।
ਜੂਸ ਕੱਢਦੇ ਹੁੰਦੇ ਤਾਂ ਬਹੁਤ ਛੇਤੀ ਛੇਤੀ ਛਿੱਲਦੇ ਨੇ।
ਚਾਰੇ ਫਾੜੀਆਂ ਕਰਦੇ ਹੁੰਦੇ ਨੇ।
ਉਹ ਪਤਾ ਕੀ ਕਰਦੇ ਆ, ਉਹਨਾਂ ਕੋਲ ਨਾ ਤਿੱਖਾ ਹੁੰਦਾ ਚਾਕੂ, ਕਿਤੇ ਉਂਗਲੀ ਨਾ ਮੇਰੀ ਵੱਢ ਹੋ ਜਾਵੇ। ਉਹਨਾਂ ਨੇ ਪਹਿਲਾਂ ਇਸ ਤਰੀਕੇ ਨਾਲ ਨਾ ਚਾਰ ਟੱਕ ਲਾ ਲੈਣੇ ਆ, ਹੈਂ, ਟੱਕ ਲਾ ਕੇ ਨਾ ਬਸ ਇਸ ਤਰ੍ਹਾਂ ਹੀ ਛਿਲਕੇ ਕੱਢਦੇ ਆ। ਉਹਨਾਂ ਦਾ ਰੋਜ਼ ਦਾ ਕੰਮ ਹੈ ਭਾਈ। ਉਹਨਾਂ ਦਾ ਚਾਕੂ ਵੀ ਹੋਰੇ ਲੋਟ ਦਾ ਹੁੰਦਾ, ਛੋਟਾ ਜਿਹਾ ਚਾਕੂ।
ਉਹ
ਪਤਾ ਲੱਗ ਜਾਂਦਾ ਕੱਲ ਤੁਸੀਂ ਕਿਹੜੀ ਸਬਜ਼ੀ ਬਣਾਈ, ਅੱਜ ਤੁਸੀਂ ਜੂਸ ਪੀਤਾ। ਨਾਲੇ ਜੱਗ ਪਾ ਕੇ ਸੇਂਧਾ ਨਮਕ ਨਾਲ ਨਾ ਉਹੋ ਜਿਹਾ ਨਹੀਂ ਟੇਸਟ ਬਣਦਾ ਹੈਗਾ। ਕਾਲਾ ਨਮਕ ਲੈ ਕੇ ਆਇਓ।
ਉਹ ਪਤਾ ਨਹੀਂ ਕਿਵੇਂ ਛਿੱਲਦੇ ਹੁੰਦੇ ਨੇ ਐ।
ਆਪਾਂ ਖੰਨੇ ਵਾਲੇ ਕੋਲ ਪੀ ਕੇ ਆਉਨੇ ਆ, ਉਹ ਨਾ ਇਸ ਤਰ੍ਹਾਂ ਦਾ ਹੀ ਚਾਕੂ ਉਹਦੇ ਕੋਲ। ਇੰਨੀ ਵਾਰ ਮੈਂ ਗਈ ਆ, ਉਹਦੀ ਦੁਕਾਨ ਬੰਦੇ ਹੁੰਦੀ ਹੈ।
ਨਾ ਉਹ ਨਹੀਂ ਆਉਂਦਾ।
ਉਹਦੇ ਨਾਲ ਜਦ ਉਹਦਾ ਐਕਸੀਡੈਂਟ ਹੋਇਆ ਨਾ, ਉਹ ਵਿਚਾਰਾ ਹੁਣ ਸਰਦੀਆਂ ਕਰਕੇ ਨਾ ਦੁਕਾਨ ਬੰਦੇ ਰੱਖਦਾ।
ਤੇ ਗਰਮੀਆਂ 'ਚ ਵੀ ਬੰਦ ਸੀ।
ਹਾਂ, ਉਹ ਐਕਸੀਡੈਂਟ ਹੋਏ ਤੇ ਬਾਅਦ ਨੂੰ ਉਹਦਾ ਸਰੀਰ ਫਿਰ ਉਹੋ ਜਿਹਾ ਰਿਹਾ ਨਹੀਂ ਹੈਗਾ ਵਿਚਾਰੇ ਦਾ। ਉਹਦਾ ਮੈਂ ਉਹਨੂੰ ਪੁੱਛਿਆ ਤਾਂ ਅੱਗੇ ਮੈਂ, ਉਹ ਕਹਿੰਦਾ ਮੇਰੇ ਬੇਟੇ ਨੇ ਤਾਂ ਕਰੀ ਹੋਈ ਹੈ ਦੁਕਾਨ ਲੁਧਿਆਣੇ, ਕਹਿੰਦਾ ਚੱਲ ਇੱਥੇ ਮੈਂ ਮਾੜਾ ਮੋਟਾ ਕੰਮ ਚਲਾਈ ਜਾਂਦਾ। ਹੁਣ ਉਹ ਵੀ ਵਿਚਾਰੇ ਦਾ ਕੰਮ ਬੰਦ ਜਿਹਾ ਹੀ ਹੋ ਗਿਆ। ਇਹ ਤਾਂ ਜਮਾਂ ਹੀ ਛੋਟੇ ਛੋਟੇ ਜਿਹੇ ਰਹਿ ਗਏ ਆ।
ਇਹ ਐਤਕੀ ਆਪਾਂ ਨੇ ਜੜ੍ਹਾਂ 'ਚ ਮਟੀਰੀਅਲ ਨਹੀਂ ਪਾਇਆ।
ਪਤਾ ਕੀ ਗੱਲ ਆ, ਕੁਛ ਪੱਕੇ ਫਰਸ਼ ਦਾ ਵੀ ਨਾ ਫਰਕ ਪੈਂਦਾ ਏ। ਜਿੰਨੀ ਕੱਚੀ ਜ਼ਮੀਨ ਤੇ ਬੂਟਾ ਹੋਊਗਾ ਨਾ, ਉਨੀਆਂ ਉਹਦੀਆਂ ਜੜ੍ਹਾਂ ਫੈਲਦੀਆਂ ਵੀ ਹੈਗੀਆਂ।
ਠੀਕ। ਇੱਕ ਇੱਥੇ ਆਲੂ ਵਾਲਾ ਪਿਆ, ਉਹਦੇ ਜਿਹੜਾ ਰੇਹ 'ਚ ਲਾ ਕੇ ਪਾ ਦਿੰਦੇ ਆ, ਉਹ ਪਾਉਂਦੇ ਆ ਜੜ 'ਚ।
ਉਹ ਕਹਿੰਦੇ ਪਤਾ ਕੀ ਕਰਨੇ ਆ, ਕਹਿੰਦੇ ਪਹਿਲਾਂ ਤਾਂ ਨਾ ਜੜ ਦੇ ਵਿੱਚੋਂ ਕਹਿੰਦੇ ਤੁਸੀਂ ਮਿੱਟੀ ਕੱਢੋ। ਹੈਂ, ਇੱਕ ਮੈਂ ਗੱਲ ਸੁਣੀ ਤੀ, ਕਹਿੰਦੇ ਫੇਰ ਨਾ ਉਹਦੇ ਵਿੱਚ ਜੜ੍ਹਾਂ ਦੇ ਵਿੱਚ ਕਹਿੰਦੇ ਗੁੱਛਾ ਬਣ ਜਾਂਦਾ ਹੈ। ਕਹਿੰਦੇ ਗੁੱਛੇ ਨੂੰ ਤੁਸੀਂ ਨਾ ਬਾਹਰ, ਉਹਦੀਆਂ ਜੜ੍ਹਾਂ ਨੂੰ ਬਾਹਰ ਕੱਢੋ, ਉਸ ਤੇ ਮਗਰੋਂ ਜੋ ਵੀ ਤੁਸੀਂ ਕਹਿੰਦਾ ਜੜ੍ਹਾਂ ਦੇ ਵਿੱਚ ਦਵਾਈ ਪਾਉਣੀ ਆ ਨਾ, ਫੇਰ ਉੱਪਰੋਂ ਲਿਆ ਕੇ ਕਹਿੰਦੇ ਖੇਤ ਦੀ ਮਿੱਟੀ ਪਾਇਆ ਕਰੋ। ਕਹਿੰਦੇ ਉਹ ਪੁਰਾਣੀ ਮਿੱਟੀ ਨੂੰ ਕੱਢੋ ਕਹਿੰਦੇ ਬਾਹਰ। ਇਸ ਤਰ੍ਹਾਂ ਕਹਿੰਦੇ ਫਰੂਟਾਂ ਬਾਰੇ।
ਇੱਕ ਬਾਲਟੀ ਮਿੱਟੀ ਦੀ ਕਟਾ ਕੇ।
ਅਰੇ ਰੁਕ ਜਾ।
ਜੱਗ ਕੱਢ ਲਿਆ ਜੂਸ ਦਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਪਾਵਾਂਗੇ ਆਪਾਂ ਨੂਣ ਦਾ। ਫੇਰ ਨਾ ਖੱਟ ਮਿੱਠਾ ਜਿਹਾ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ। ਮੈਨੂੰ ਜੱਗ ਦੇ ਦੇ ਇੱਕ ਵਾਰ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂ।
ਦੋ ਇੱਕ ਮਿੰਟ ਰੁਕ ਜਾ, ਇੱਕ ਰਹਿ ਗਿਆ।
ਆਹ ਤਾਂ ਕੰਮ ਬਹੁਤ ਛੇਤੀ ਨਿਬੇੜਦੀ ਹੈ ਜੂਸ ਦਾ।
ਇਹ ਤਾਂ ਬਹੁਤ ਛੇਤੀ, ਇਹਦਾ ਮਸ਼ੀਨ ਇਹ ਬਹੁਤ ਵਧੀਆ।
ਉਹ ਜਿਹੜੀ ਗੇੜਨੇ ਵਾਲੀ ਹੁੰਦੀ ਆ, ਉਹਦਾ ਕੁਛ ਨਹੀਂ।
ਇਹ ਨਾ ਇਹ ਮੇਰੇ ਭਾਣਜੇ ਨੇ ਨਾ, ਉਹਨਾਂ ਨੇ ਜੂਸ ਕੱਢਿਆ ਤਾਂ ਉਹਨਾਂ ਨੇ ਮਸ਼ੀਨ ਲਿਆਂਦੀ ਤੀ।
ਉਸ ਟਾਈਮ ਲੱਗਦਾ ਵੱਧ।
ਚਲੋ ਹੁਣ ਤਾਂ ਵਿਚਾਰਾ ਇਸ ਦੁਨੀਆ ਪਰ ਹੈ ਨਹੀਂਗਾ। ਉਹਨੇ ਮੈਨੂੰ ਜਦੇ ਫੋਟੋ ਪਾਈ ਆ, ਕਹਿੰਦਾ ਮਾਸੀ ਇਹਦੇ ਨਾਲ ਦੀ ਤੁਸੀਂ ਨਾ ਮਸ਼ੀਨ ਲੈ ਕੇ ਆਇਓ। ਅਸੀਂ ਫਿਰ ਦੂਜੇ ਦਿਨ ਇਹ ਮਸ਼ੀਨ ਲੈ ਕੇ ਆਏ ਆ।
ਤੇ ਆਹ ਦੂਆ ਤੀਆ ਸਾਲ ਹੋ ਗਿਆ ਐਤਕੀ ਤਾਂ।
ਕਹਿੰਦੇ ਹਾਂ, ਤੀਆ ਸਾਲ ਹੋ ਗਿਆ ਇਹਨੂੰ।
ਤੀਆ ਸਾਲ ਹੋ ਗਿਆ।
ਲੈ ਹੁਣ ਤਾਂ ਜੂਸ ਵੀ ਐਨ ਵਧੀਆ ਰੰਗ ਦਿਖਦਾ ਏ ਲੈ।
ਮਸ਼ੀਨ ਤੋਂ ਆਇਆ ਮੈਂ।
ਬਾਅਦ ਚੋਂ ਪੀ ਕੇ ਬਾਅਦ ਚੋਂ ਧੋ ਦਿੰਦੇ ਆ।
ਹੱਥ ਗੰਦਾ।
ਇਹ ਗਲਾਸ ਕਰੋ।
ਪਿੱਛੇ ਪਏ ਨੇ।
ਅੰਦਰ ਦਾ ਵੀ ਜੂਸ ਪੀਣਾ ਹੈ। ਇੱਕ ਗਲਾਸ ਤਾਂ ਨਾ ਜ਼ਰੂਰ ਰੋਜ਼ ਪੀਣਾ ਚਾਹੀਦਾ ਜੂਸ ਦਾ, ਅੱਖਾਂ ਦੀ ਰੋਸ਼ਨੀ ਵੀ ਵਧੀਆ ਰਹਿੰਦੀ ਆ।
ਵਧੀਆ ਵਿਟਾਮਿਨ ਸੀ ਆ।
ਨਾਲੇ ਬਿਨਾਂ ਕੋਈ ਮਿਲਾਵਟ ਤੇ ਆ।
ਉਹ ਦੇ ਮੈਂ
ਉਹ ਨਹੀਂ ਪੀਣਾ ਹੈਗਾ। ਉਹ ਨਹੀਂ, ਤਰਨੇ ਨੇ ਪੀਣਾ ਉਹ।
ਆ ਪੀਨੇ ਆ ਗੋਲ ਜਿਹਾ। ਅੱਛਾ।
ਇਹ ਕਹਿੰਦੀ ਸਪੈਸ਼ਲ ਮੈਂ ਆਪਣੇ ਵਾਸਤੇ ਲੈ ਕੇ ਆਈ ਆ ਗਲਾਸ।
ਚੱਲ।
ਉਹਨੂੰ ਆਹ ਕੰਚ ਦਾ ਗਲਾਸ ਵਧੀਆ ਲੱਗਦਾ। ਲਓ ਆਂਟੀ, ਤੁਸੀਂ ਵੀ ਲਓ। ਮੰਮੀ ਜੀ ਦਾ ਗਲਾਸ ਪਿਆ, ਉਹਨਾਂ ਨੂੰ ਉਹ ਅੰਦਰ ਰੈਸਟ ਕਰਦੇ ਨੇ, ਉੱਥੇ ਹੀ ਦੇ ਕੇ ਆਵਾਂਗੇ ਜੂਸ। ਤੇ ਹੁਣ ਪੀ ਕੇ ਦੇਖਦੇ ਆ ਕਿੱਦਾਂ ਦਾ ਬਣਿਆ ਜੂਸ। ਟੇਸਟੀ ਬਣਿਆ, ਖੱਟ ਮਿੱਠਾ ਹੈਗਾ ਜੂਸ। ਹੁਣ ਇਹਨਾਂ ਨੂੰ ਚੱਕ ਦੋ ਜਿਹੜੇ ਵਾਧੂ ਪਏ ਨੇ, ਇਹਨਾਂ ਨੂੰ ਰੱਖ ਦਈਏ। ਚਲੋ ਜੀ, ਅਸੀਂ ਤਾਂ ਹੁਣ ਜੂਸ ਪੀ ਲਿਆ। ਆਪਣੇ ਹੋਈ ਵੀ ਆ ਗੋਭੀ, ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦੀ ਸਬਜ਼ੀ। ਕਿੰਨੇ ਕੁ ਵੱਢੂਗਾ ਫੁੱਲ? ਆ ਜਿਹੜੇ ਨਿਸਰੀ ਹੋਈ ਆ ਨਾ, ਇਹ ਮੱਝਾਂ ਨੂੰ ਪਾ ਦੀ, ਇਹਦੀ ਸਬਜ਼ੀ ਉਨੀ ਵਧੀਆ ਨਹੀਂ ਬਣਦੀ ਹੈਗੀ।
ਉਹ ਤਾਂ ਮੱਝਾਂ ਨੂੰ। ਆਹ
ਚੱਲ ਚੱਕ ਲੈ ਚੱਕ ਲੈ।
ਜਿਹੜਾ ਗੁੰਦਵਾ ਜਿਹਾ ਫੁੱਲ ਆ ਨਾ, ਹਾਂ ਇਹ ਠੀਕ ਆ, ਠੀਕ ਆ, ਕੁਛ ਨਹੀਂ ਹੋਇਆ ਵਾ ਇਹਨੂੰ।
ਆ ਜਿਹੜਾ ਹੈਗਾ ਨਾ ਆ ਗੁਲਾਬੀ ਜਿਹਾ
ਨਾ ਨਾ, ਕੋਈ ਗੱਲ ਨਹੀਂ ਹੈਗੀ, ਪਾ ਦੋ।
ਤੇ ਕੋਰੇ ਕੂਰੇ ਕਰਕੇ।
ਇਹ ਠੰਡ ਦਾ ਹੀ ਪੈਂਦਾ ਹੈ ਅਸਰ ਫੁੱਲ ਨੂੰ, ਹੋਰ ਕੁਛ ਨਹੀਂ ਹੈਗਾ। ਇਹਦੇ ਪਰ ਤਾਂ ਆਪਾਂ ਨੇ ਕੋਈ ਦਵਾਈ ਵੀ ਨਹੀਂ ਛਿੜਕੀ ਹੈਗੀ।
ਨਾ ਕੋਈ ਸਪਰੇਅ, ਕੋਈ ਰਿਓ ਵੀ ਨਹੀਂ ਪਾਇਆ ਇਹ ਤਾਂ।
ਨਾ ਨਾ, ਕੋਈ ਨਹੀਂ ਹੈਗੀ। ਇਹ ਤਾਂ ਸਗੋਂ ਬਿਨਾਂ ਨਾ ਰੇਹ ਸਪਰੇਅ ਤੇ ਆ।
ਹੁਣ ਫਿਰ ਸਭ ਹੋ ਜਾਣਾ 5-4 ਦਿਨ में।
ਇਹ ਤਾਂ 1 ਲੱਖ ਤੇ ਹੋ ਜਾਂਦੀ ਹੈ ਛੋਟੂ ਗੋਭੀ ਤਾਂ।
ਹਾਂ ਜੀ ਹਾਂ।
ਆਪਾਂ ਨੇ ਐਤਕੀ ਪੱਤਾ ਗੋਭੀ ਨਹੀਂ ਲਾਈ ਹੈਗੀ।
ਆਹ ਲਾਇਆ ਹੋਇਆ ਉੱਧਰ।
ਲਾਇਆ ਹੋਈ ਆ ਉਧਰ।
ਪੱਤਾ ਗੋਭੀ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ।
ਹਾਂ।
ਉਹ ਲਸਣ ਦੇ ਵਿੱਚ ਤੂੜੀ ਪਾ ਦਿੱਤੀ।
ਤੇ ਇੱਧਰ ਨਾ ਕਿੰਨਾ ਸੋਹਣਾ ਨਾ ਜਾਮਣੀ ਰੰਗ ਦਾ ਫੁੱਲ ਹੋ ਗਿਆ ਹੈ। ਦੇਖੋ, ਇਹ ਗੋਭੀ ਨੇ ਵੀ ਆਪਣਾ ਨਾ ਕਲਰ ਚੇਂਜ ਕਰ ਦਿੱਤਾ। ਇਹ ਠੰਡ ਕਰਕੇ ਹੁੰਦਾ ਸਾਰਾ। ਆ ਵੀ ਵੱਢ ਲਾ ਜਿਹੜੇ ਤੇਰੇ ਮੂਹਰੇ ਫੁੱਲ ਆ।
ਉਹ ਨਹੀਂ ਪਤਾ।
ਕਾਹਦੇ? ਉਹਦੇ ਪਕੌੜੇ ਬਣਾ ਕੇ ਖਾਣੇ ਆ।
ਆਹ ਵੱਢ ਦਵਾਂ।
ਵੱਢ ਦੇ।
ਘਰ ਦੀ ਸਬਜ਼ੀ ਦੀ ਹੈ ਤਾਂ ਮੌਜ ਆ।
ਇੱਧਰ ਹੋਰ ਵੱਢ ਲਾ, ਦੋ ਤਿੰਨ ਹੈਗੇ ਆ, ਹਾਂ, ਆ ਵੀ ਪਿਆ ਘਾਹ।
ਦੇਖ ਲਓ, ਵੱਧ ਨਾ ਹੋ ਜਾਵੇ।
ਬਸ ਕਰੋ, ਵਿੱਚ ਆਲੂ ਵੀ ਪੈ ਜਾਣੇ ਆ, ਇੰਨੇ ਕੀ ਕਰਨੇ ਆ।
ਚੱਲ ਬਸ ਕਰ, ਬਹੁਤ।
ਬਸ ਕਰ, ਫੇਰ ਵੱਢ ਲਾਂਗੇ। ਬਸ ਹੁਣ ਨਾ ਵੱਢ, ਥੋੜਾ ਜਿਹਾ ਵੱਢ ਦੇ ਧਨੀਆ।
ਬਸ, ਬਸ, ਬਸ। ਹੋਰ ਧਨੀਆ ਤੋੜ ਲਾ।
ਧਨੀਆ ਉੱਥੇ ਵੱਢਦੇ ਆ।
ਲਿਆ ਵੀ ਮੈਨੂੰ ਫੜਾ ਦੇ ਤਸਲਾ ਜਿਹਾ, ਇਹ ਵੀ ਮੈਂ ਲਈ ਜਾਂਦਾ।
ਧਨੀਆ ਥੋੜਾ ਵੱਢੀਂ। ਦੇਖੋ ਜੀ, ਇੱਧਰ ਆਪਣੀ ਕਣਕ ਨਾ ਪੂਰੀ ਐਨ ਪਾਣੀ ਲਾਉਣੇ ਵਾਲੀ ਹੋ ਗਈ ਹੈ ਤੇ ਅੱਜ ਇਹਦੇ ਵਿੱਚ ਨਾ ਆਪਾਂ ਨੇ ਯੂਰੀਆ ਲਾ ਦਿੱਤਾ ਹੈ ਤੇ ਸਵੇਰੇ ਪਾਵਰ ਆਊਗੀ, ਫੇਰ ਇਹਨੂੰ ਲਾਵਾਂਗੇ ਪਾਣੀ। ਜਦੋਂ ਇਹਨੂੰ ਪਾਣੀ ਲੱਗ ਗਿਆ ਨਾ, ਫੇਰ ਇਹਨੇ ਪੂਰੀ ਹਰੇਵਾਈ ਤੇ ਆਉਣਾ ਹੈ। ਹਲੇ ਤਾਂ ਨਾ ਦੇਖਣ ਨੂੰ ਵੀ ਵਧੀਆ ਨਹੀਂ ਲੱਗਦੀ ਹੈਗੀ ਕਣਕ। ਧਨੀਆ ਵੱਢ ਦੋ ਥੋੜਾ ਜਿਹਾ।
ਧਨੀਆ ਹੀ ਵੱਢ ਦੇ।
ਉਹ ਰੇਖਾ ਰਾਣੀ ਨੂੰ ਰੋਜ਼ ਭੈਣਾਂ ਪੁੱਛਦੀਆਂ, ਕਹਿੰਦੇ ਰੇਖਾ ਰਾਣੀ ਨੇ ਕਦੋਂ ਆਉਣਾ ਏ?
ਆ ਜਾਣਾ ਹੁਣ।
ਹੈਂ?
ਆ ਜਾਣਾ ਹੁਣ ਥੋੜੇ ਦਿਨ ਚ ਹੀ।
ਰੋਜ਼ ਪੁੱਛਦੀਆਂ ਭੈਣਾਂ, ਕਹਿੰਦੇ ਤੁਸੀਂ ਰੇਖਾ ਬਾਰੇ ਦੱਸਦੇ ਨਹੀਂ ਹੈਗੇ। ਅੱਜ ਵੀਡੀਓ ਦੇ ਵਿੱਚ ਉਹਦੇ ਘਰ ਵਾਲੇ ਨੇ ਨਾ ਆਪ ਦੱਸਿਆ, ਕਹਿੰਦੇ ਬਸ ਥੋੜੇ ਕੁ ਦਿਨਾਂ ਤੱਕ ਰੇਖਾ ਰਾਣੀ ਆ ਰਹੀ ਹੈ।
ਲੈ ਫੜ ਛੋਟੂ, ਆ ਫੜੀ ਚੱਲ।
ਦੇਖੋ ਜੀ, ਇੱਧਰ ਛੋਟੂ ਨੇ ਨਾ ਕੁਰਸੀ ਰੱਖੀ ਹੋਈ ਆ ਖੇਤਾਂ ਵਿੱਚ ਬੈਠ ਕੇ ਨਾ ਇਹਦੇ ਪਰ ਚਾਹ ਪੀਂਦਾ ਟੌਰ ਨਾਲ।
ਆ ਦਾਤੀ ਇੱਥੇ ਰੱਖ ਦਵਾਂ।
ਚਲੋ ਜੀ, ਇਹ ਹੈਗੀ ਤੀਆਂ ਆਪਣੀਆਂ ਇੱਧਰ ਸਬਜ਼ੀਆਂ ਲਾਈਆਂ ਹੋਈਆਂ ਤੀਆਂ। ਦੇਖੋ ਧਨੀਆ, ਪਾਲਕ, ਮੇਥੇ, ਘਰ ਦੀ ਸਬਜ਼ੀ ਦੀ ਹੈਗੀ ਮੌਜ। ਤੇ ਅਸੀਂ ਇੱਧਰ ਨਿੰਬੂ ਦਾ ਬੂਟਾ ਹੋਰ ਲਿਆ ਕੇ ਲਾਤਾ ਹੈ, ਕਾਫੀ ਬੂਟੇ ਲੱਗੇ ਹੋਏ ਨੇ। ਚਲੋ ਜੀ, ਇੱਧਰ ਆਪਣਾ ਖੜਾ ਹੈ ਧਨੀਆ।
ਮੈਂ ਹਰਾ ਤੋਂ ਲੇਟ ਹੁੰਨਾ ਹੈ।
ਇਹਨੇ ਹਰਾ ਵੱਢਣਾ।
ਇੰਨੇ ਕਿੰਨੇ ਕੁ ਦਾ 75 ਭਰੀਆਂ ਵੱਢਣੀਆਂ।
ਉਹ ਵੀ ਦੂਰ ਆ, ਕਿੱਲੇ ਤੋਂ ਚੱਕਣਾ ਨਹੀਂ ਹੁੰਦਾ।
ਇਹ ਆਪਾਂ ਨੇ ਰਿਓ ਘੱਟ, ਰਿਓ ਰੂ ਨਹੀਂ ਨਾ ਪਾਇਆ, ਬਿਨਾਂ ਰੇਹ ਸਪਰੇਅ ਦੇ ਆ।
ਤਾਂ ਹੀ ਨਹੀਂ ਮੈਂ ਕਹਿੰਦੀ ਗੋਭੀ ਵਧੀਆ ਹੈਗੀ।
ਫੁੱਲ ਛੋਟੇ ਨੇ। ਤਾਂ ਹੀ ਫੁੱਲ ਛੋਟੇ ਆ ਫਿਰ।
ਚੱਲ ਘਰ ਦੀ ਗੋਭੀ ਤਾਂ ਹੈਗੀ ਵਧੀਆ।
ਨਾ, ਇਹ ਪਿਓਰ ਤਾਂ ਹੈ। ਜੇ ਆਪਾਂ ਰਿਓ ਰੂ ਨਹੀਂ ਪਾਉਂਦੇ ਫਿਰ ਤਾਂ ਐਡੇ ਐਡੇ ਕੁ ਫੁੱਲ ਹੁੰਦੇ ਨੇ, ਫਿਰ ਮੋਟੇ ਨਹੀਂ ਹੁੰਦੇ। ਬਿਨਾਂ ਉਹ ਜਿਹੜੀ ਸਪਰੇਅ ਹੁੰਦੀ ਆ ਤਾਕਤ ਵਾਲੀ ਛੋਟੂ,
ਹਾਂ ਜੀ, ਹਾਂ।
ਉਹ ਮੋਟੇ ਕਰਦੀ ਆ ਇਹਨਾਂ ਨੂੰ। ਆਪਾਂ ਸਪਰੇਅ ਕੀਤੀ ਹੋਈ ਨਹੀਂ ਕੋਈ।
ਨਹੀਂ, ਸਬਜ਼ੀ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਸਬਜ਼ੀ ਮਠਿਆਸ ਤੇ ਬਣਦੀ ਹੈ, ਚਾਹੇ ਅੱਖਾਂ ਮੀਚ ਕੇ ਬਣਾ ਲਾ।
ਇਹ ਨੈਚੁਰਲ ਆ ਜਮਾਂ ਹੀ। ਅੱਛਾ, ਇੰਨੀ ਕੁ ਨਾਲ ਸਰ ਜੂਗਾ, ਹੋਰ ਤੋੜੀਏ?
ਵੀ ਵਾਧੂ ਹੈ।
ਬਹੁਤ ਆਪਣਾ ਚਾਰ ਪੰਜ
ਵਾਧੂ ਹੈ, ਵਿੱਚ ਉਹ ਪਾ ਲੈਣੇ, ਆਲੂ ਪੈ ਜਾਣੇ।
ਸਰ ਜਾਣਾ ਚਾਰ ਪੰਜ ਜੀਆਂ।
ਖਾ ਲਓ। ਨਿਬੜ ਕੰਮ।
ਦੇਖੋ ਜੀ, ਮੰਮੀ ਜੀ ਇੱਧਰ ਸਾਡੇ ਪੀਹਣਾ ਕਰਦੇ ਨੇ, ਛਾਣਨੇ ਨਾਲ ਛਾਣ ਕੇ ਨਾ ਫੇਰ ਥੈਲੇ ਦੇ ਵਿੱਚ ਪਾਉਣ ਲੱਗੇ ਹੋਏ ਨੇ।
ਆਹ ਹੋਰੇ ਕੁਝ ਬੋਲਦੀ ਹੈ।
ਦੇਖੋ ਜੀ, ਇੱਧਰ ਸਾਡੇ ਕੈਮਰੇ ਦੇ ਪਿੱਛੇ ਆਂਟੀ ਜੀ ਬੈਠੇ ਨੇ, ਉਹ ਇੰਨੀਆਂ ਸੋਹਣੀਆਂ ਗੱਲਾਂ ਸੁਣਾਉਂਦੇ ਨਾ, ਸਾਡੀ ਮੰਮੀ ਜੀ ਦਾ ਨਾ ਦਿਲ ਖੁਸ਼ ਹੋਇਆ ਪਿਆ ਗੱਲਾਂ ਸੁਣ ਸੁਣ ਕੇ। ਉਹ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ ਹੈਗੇ। ਚਲੋ ਜੀ, ਆਪਾਂ ਤੁਹਾਨੂੰ ਇੱਕ ਵਾਰ ਆਪਣੀ ਫੁਲਵਾੜੀ ਵੀ ਦਿਖਾ ਦਿੰਨੇ ਆ। ਇਹ ਆਪਣੇ ਗੈਂਦੇ ਦੇ ਫੁੱਲ ਲੱਗੇ ਹੋਏ ਆ, ਅਸੀਂ ਕਰੇਲੇ ਬਣਾਏ ਨਹੀਂ ਹੈਗੇ। ਦੇਖੋ, ਇਸ ਤਰ੍ਹਾਂ ਹੀ ਖਰਾਬ ਹੋ ਗਏ ਨੇ, ਸਾਰੇ ਝੜ ਗਏ ਨੇ। ਤੇ ਆਪਣੇ ਇੱਧਰ ਵੀ ਗੈਂਦੇ ਬਹੁਤ ਸੋਹਣੇ ਹੋਏ ਵੇ ਨੇ। ਜਿੱਦਣ ਪੱਦ ਪੈਣ ਲੱਗੇ ਆ ਕੋਰਾ ਜਿਹਾ, ਸਾਰੇ ਇਹਨਾਂ ਨੇ ਖਰਾਬ ਹੋ ਜਾਣਾ। ਤੇ ਹੁਣ ਤਾਂ ਬਹੁਤ ਸੋਹਣੇ ਲੱਗਦੇ ਆ, ਦੇਖੋ ਫੁੱਲ।